ਭੈਣ ਜੀ, ਕੀ ਨਾਮ ਤੁਹਾਡਾ?
ਗੁਰਜੀਤ ਕੌਰ।
ਕਿਹੜਾ ਪਿੰਡ ਹੈ ਇਹ?
ਬਸਰਾਵਾਂ ਤੋਂ।
ਭੈਣ ਜੀ, ਇਹ ਹਾਲਾਤ ਕਿਸ ਤਰ੍ਹਾਂ ਬਣੇ ਤੁਹਾਡੇ ਇੱਦਾਂ ਦੇ?
ਭਾਜੀ, ਬਾਰਿਸ਼ ਹੋਈ ਬਹੁਤ ਜ਼ਿਆਦਾ ਤੇ ਉਸ ਕਰਕੇ ਕੱਚਾ ਕਮਰਾ ਸੀ ਜੋ, ਉਹ ਸਾਰਾ ਹੀ ਟੱਟ ਗਿਆ ਸਾਡਾ।
ਫਿਰ ਕਿਸ ਤਰ੍ਹਾਂ ਰਹਿ ਰਹੇ ਹੁਣ?
ਇਹ ਤਰਪਾਲ ਪਾ ਕੇ ਮਾੜਾ ਮੋਟਾ ਗੁਜ਼ਾਰਾ ਮਹੀਨਾ ਹੋ ਗਿਆ ਕਰਦੇ ਨੂੰ ਸਾਨੂੰ।
ਤਰਪਾਲ 'ਚ ਰਿਹਾ ਜਾਂਦਾ ਵੈਸੇ?
ਨਹੀਂ, ਬਹੁਤ ਔਖਾ ਹੈ।
ਫਿਰ ਕਿੱਦਾਂ ਗੁਜ਼ਾਰਾ ਕਰਦੇ?
ਗੁਜ਼ਾਰਾ ਤਾਂ ਬਹੁਤ ਔਖਾ ਹੁੰਦਾ ਪਿਆ ਸਾਡਾ।
ਤਰਪਾਲ ਦੇ ਵਿੱਚ ਰੋਟੀ ਪਾਣੀ ਕਿਸ ਤਰ੍ਹਾਂ ਕਰਦੇ?
ਬੜੀ ਤੰਗੀ ਹੈ ਜੀ, ਜਦੋਂ ਬਾਰਿਸ਼ ਆਉਂਦੀ ਉਹ ਵੀ ਚੋਂਦੀ ਹੈ, ਕਿਸੇ ਟਾਈਮ ਨਹੀਂ ਵੀ ਖਾਧੀ ਜਾਂਦੀ।
ਫਿਰ ਬੱਚਿਆਂ ਨੇ ਸੌਣਾ, ਸਕੂਲ ਜਾਣਾ, ਫਿਰ ਉਹ ਕਿਸ ਤਰ੍ਹਾਂ?
ਜੀ ਬੱਚੇ ਕਿੰਨੇ ਦਿਨ ਹੋ ਗਏ, ਕਾਫੀ ਦਿਨ ਹੋ ਗਏ ਵਾਂਢੇ ਘੱਲੇ ਸੀ ਅਸੀਂ, ਪੜ੍ਹਾਈ ਵੀ ਖਰਾਬ ਹੁੰਦੀ ਪਈ ਸਾਡੇ ਬੱਚਿਆਂ ਦੀ, ਹੁਣ ਹੀ ਆਏ ਦੋ ਤਿੰਨ ਦਿਨ ਹੋ ਗਏ।
ਫਿਰ ਰੋਟੀ ਪਾਣੀ ਕਿਸ ਤਰ੍ਹਾਂ ਚੱਲਦਾ ਫਿਰ?
ਰੋਟੀ ਤਾਂ ਇਸ ਤਰ੍ਹਾਂ ਹੀ ਆ, ਫਿਰ ਔਖੇ ਹੋ ਕੇ ਪਕਵਾ ਲਈ ਦੀ ਹੈ।
ਕੰਮ ਕੀ ਕਰਦੇ ਤੁਹਾਡੇ ਹਸਬੈਂਡ?
ਕੁੱਕ ਦਾ ਕੰਮ ਕਰਦੇ ਹਲਵਾਈ ਦਾ।
ਫਿਰ ਗੁਜ਼ਾਰਾ ਰੋਟੀ ਮੁਸ਼ਕਲ ਚੱਲਣੀ, ਫਿਰ ਘਰ ਕਿਸ ਤਰ੍ਹਾਂ ਬਣਨਾ?
ਘਰ ਫਿਰ ਤੁਹਾਨੂੰ ਪਤਾ ਬੱਚੇ ਵੀ ਦੋਨੇ ਸਕੂਲ ਜਾਂਦੇ ਆ, ਫਿਰ ਖਰਚੇ ਤਾਂ ਹੈਗੇ ਹੀ ਆ ਨਾ।
ਫਿਰ ਆ ਤਰਪਾਲ ਦੇ ਵਿੱਚ ਹੀ ਰਹਿੰਦੇ ਤੁਸੀਂ?
ਹਾਂਜੀ।
ਕੀ ਕਹਿਣਾ ਚਾਹੁੰਦੇ ਸਮਾਜ ਸੇਵਕ ਵੀਰ ਬੋੜੇ?
ਅਸੀਂ ਇਹ ਕਹਿਣਾ ਚਾਹੁੰਦੇ ਸਾਡੀ ਜਿੰਨੀ ਤੋਂ ਜਿੰਨੀ ਵੀ ਮਦਦ ਹੁੰਦੀ ਹੈ ਸਾਡੀ ਕਰਨ, ਤੇ ਸਾਡੇ ਕਮਰੇ ਦੀ ਛੱਤ ਪੈ ਜੇ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਜੀ, ਬੇਟੀ ਵੱਡੀ ਵਿਆਹੀ ਹੋਈ ਆ ਤੇ ਸਾਡੇ ਕੋਲ ਹੁਣ ਦੋਨੇ ਹੀ ਨੇ।
ਤਿੰਨ ਬੱਚੇ।
ਭਾਜੀ, ਕੀ ਨਾਮ ਤੁਹਾਡਾ?
ਮਨਜੀਤ ਸਿੰਘ ਭਾਜੀ।
ਜੀ, ਕਿਹੜਾ ਪਿੰਡ ਹੈ?
ਬਸਰਾਵਾਂ ਭਾਜੀ।
ਇਹ ਹਾਲਾਤ ਕਿਸ ਤਰ੍ਹਾਂ ਬਣੇ ਤੁਹਾਡੇ?
ਹਾਲਾਤ ਭਾਜੀ ਬਾਰਿਸ਼ ਨਾਲ ਹੀ ਇੱਦਾਂ ਹੋਇਆ ਜੇ, ਜਿਹੜੀ ਗੱਲ ਆ।
ਕਿੱਦਾਂ ਰਹਿ ਰਹੇ ਹੋ?
ਰਹਿਣ ਭਾਜੀ ਆ ਵੇਖ ਲਓ ਜਿੱਦਾਂ ਨੇ ਤੁਹਾਡੇ ਸਾਹਮਣੇ ਤੰਬੂ 'ਚ।
ਤੰਬੂ 'ਚ ਰਿਹਾ ਜਾਂਦਾ?
ਨਹੀਂ, ਰਿਹਾ ਤਾਂ ਨਹੀਂ ਜਾਂਦਾ ਤੇ ਕੀ ਕਰੀਏ ਭਾਜੀ ਹੁਣ। ਕੋਠਾ ਗਿਆ ਢੱਠ, ਛੱਤ ਹੁਣ ਨਹੀਂ ਹੈਗੀ ਜਿਹੜੀ ਗੱਲ, ਛੱਤ ਹੁਣ ਤੇ ਹੁਣ ਕਰਨਾ ਹੀ ਪੈਣਾ ਗੁਜ਼ਾਰਾ ਭਾਜੀ।
ਬਰਸਾਤਾਂ ਦੇ ਤੇ ਚੰਗੇ ਭਲੇ ਘਰ ਚੋਣ ਲੱਗ ਪਏ, ਤੁਸੀਂ ਤਰਪਾਲ 'ਚ ਰਹਿੰਦੇ ਆ।
ਭਾਜੀ ਫਿਰ ਕੀ ਕਰਦੇ, ਮਜਬੂਰੀ ਸੀਗੀ, ਕਿੱਥੇ ਜਾਂਦੇ ਫਿਰ, ਬੱਚੇ ਰਹਿ ਕੇ ਕਿੱਥੇ ਜਾਣਾ ਸੀ ਭਾਜੀ।
ਗਰਮੀ ਵੀ ਹੈ, ਫਿਰ ਤਰਪਾਲ 'ਚ ਕਿਸ ਤਰ੍ਹਾਂ ਰਹਿ ਜਾਂਦਾ, ਕਿਉਂਕਿ ਅੰਦਰ ਹੀ ਰੋਟੀ ਪਾਣੀ ਵੀ ਤੁਹਾਡਾ।
ਭਾਜੀ ਬਹੁਤ ਔਖਾ ਵਾ ਭਾਜੀ ਜਿਹੜੀ ਗੱਲ ਆ। ਹੁਣ ਜਦੋਂ ਛੱਤ ਨਹੀਂ ਹੈਗੀ ਸਿਰ ਦੇ ਉੱਤੇ, ਬਹੁਤ ਔਖਾ ਲੱਗਦਾ ਜਿਹੜੀ ਗੱਲ ਆ। ਇਹ ਕਰਕੇ ਆਮਦਨ ਉਂਦਨ ਹੈ ਨਹੀਂ ਆ ਜਿਹੜੀ ਗੱਲ ਆ, ਨਾ ਪੈਲੀ ਆ ਨਾ ਬੰਨਾ ਵਾ ਵਾ ਹਲਵਾਈ ਦਾ ਭਾਜੀ।
ਕੰਮ ਕੀ ਕਰਦੇ ਤੁਸੀਂ? ਲੱਗਦਾ ਹਲਵਾਈ ਦੇ ਕੰਮ ਨਾਲ ਬਣਦੀ ਸੀ ਘਰ ਬਣਦੀ।
ਬੰਦਾ ਤੇ ਭਾਜੀ ਹੁਣ ਕੰਮ ਚੱਲਦੇ ਨਾ ਹੀ ਆ ਗੱਲ, ਜੇ ਕੋਈ ਦੁਕਾਨ ਹੋਏ ਜਾਂ ਤੇ ਫੇਰ ਤੇ ਚੱਲਦੇ ਨਾ ਹੁੰਦਾ ਵੀ ਕੰਮ ਦੇ ਵੀ ਬੰਦੇ ਦਾ ਵੀ ਰੋਜ਼ ਦੀ ਆਮਦਨ ਹੈਗੀ ਆ। ਇੱਥੇ ਰੋਜ਼ ਦੀ ਤੇ ਆਮਦਨ ਹੈ ਨਹੀਂ ਆ ਵੀ ਉਹਦੇ ਦਸਾਂ ਦਿਨਾਂ 'ਚ ਦਿਹਾੜੀ ਲੱਗ ਗਈ ਜਾਂ ਚੌਂ ਦਿਨਾਂ ਦੀ ਦਿਹਾੜੀ ਲੱਗ ਗਈ, ਇੱਦਾਂ ਵਾ ਕੰਮ ਆਪਣਾ।
ਮਹਿੰਗਾਈ ਦੇ ਦੌਰ 'ਚ ਰੋਟੀ ਪਾਣੀ ਬੜਾ ਮੁਸ਼ਕਲ ਹੈ।
ਹਾਂਜੀ ਭਾਜੀ, ਵੀ ਰੋਟੀ ਪਾਣੀ ਮਸਾਂ ਚੱਲਦਾ ਜਿਹੜੀ ਗੱਲ ਆ।
ਤੇ ਫਿਰ ਮਕਾਨ?
ਮਕਾਨ ਭਾਜੀ ਹੁਣ ਵੇਖੋ ਜੇ ਤੇ ਕੋਈ ਦੇਣਗੇ ਸਹੂਲਤ ਵੀਰ ਬਾਹਰੋਂ ਤੇ ਛੱਤ ਪਾ ਲਾਂਗੇ, ਨਹੀਂ ਤੇ ਫਿਰ ਵੇਖਦੇ ਆ ਫਿਰ ਕੀ ਕਰਨਾ ਜੇ।
ਬੱਚੇ ਵੀ ਸਕੂਲ ਪੜ੍ਹਦੇ?
ਹਾਂਜੀ।
ਫਿਰ ਉਹ ਕਿਸ ਤਰ੍ਹਾਂ ਗੁਜ਼ਾਰਾ ਕਰਦੇ? ਫਿਰ ਤੁਸੀਂ ਬੱਚੇ ਵੀ ਸਕੂਲ ਭੇਜਣੇ, ਘਰ ਵੀ ਬਣਾਉਣਾ, ਪਰ ਰੋਟੀ ਵੀ ਚਲਾਉਣੀ।
ਭਾਜੀ ਹੁਣ ਕਰਨਾ ਤੇ ਪੈਣਾ ਹੀ ਆ, ਜਿੰਨੇ ਜੋਗੇ ਹੈਗੇ ਆ ਉਨੇ ਜੋਗੇ ਕਰਨ ਡਏ ਆ। ਕੰਮ ਦੇ ਉੱਤੇ ਇਕੱਲਾ ਜਾਣਾ ਵਾ, ਇਕੱਲਾ ਜਾਣਾ ਜਾਇਆ ਜਾਂਦਾ, ਜਿੰਨੇ ਜੋਗਾ ਹੈਗਾ ਵਾ ਕਰਨ ਡਿਆ ਵਾ।
ਪਰ ਤਰਪਾਲ ਜਦੋਂ ਪਾਈ, ਕਦੋਂ ਪਾਈ ਸੀ?
ਤਰਪਾਲ ਭਾਜੀ ਪਾਈ ਨੂੰ ਤੇ ਹੋਈ ਚੱਲਿਆ, ਜਦੋਂ ਦੀਆਂ ਬਰਸਾਤਾਂ ਸ਼ੁਰੂ ਹੋਈਆਂ ਉਦੋਂ ਦੀ ਪਾਈ ਹੈ। ਜਦੋਂ ਬਰਸਾਤਾਂ ਮਤਲਬ ਕਰ ਵੀ ਇੱਦਾਂ ਡਿੱਗ ਪਿਆ ਕੋਠਾ, ਇਹ ਘੱਟੋ ਘੱਟ ਵੀਹ ਪੱਚੀ ਦਿਨ ਹੋ ਗਏ ਆ ਕੋਠਾ ਡਿੱਗੇ ਨੂੰ।
ਅੱਛਾ।
ਤੇ ਮਲਬੇ ਸਾਹਿਬ ਤੋਂ ਵੇਖ ਲਓ ਵੀਹ ਪੱਚੀ ਦਿਨ ਹੋਏ ਆ, ਹੁਣ ਪੱਧਰਾ ਕੀਤਾ ਵਾ, ਨੀਹਾਂ ਨੂੰਹਾਂ ਪੁੱਟੀਆਂ, ਜਿਹੜੇ ਪੈਸੇ ਹੈਗੇ ਸੀ ਚਾਰ ਲਾਏ ਆ। ਨਾ ਕਿਸੇ ਨੇ ਕੋਈ ਹੈਲਪ ਦਿੱਤੀ ਆ, ਨਾ ਸਿੱਧੀ ਗੱਲ ਆ,
ਦੇਖਿਆ ਆਪਾਂ ਅੰਦਰ ਜਾ ਕੇ, ਵਿੱਚ ਇਹ ਰਸੋਈ ਵੀ ਬਣੀ ਦੀ ਹੈ, ਬੱਚੇ ਪੜ੍ਹਦੇ ਵੀ ਅੰਦਰ ਹੀ ਹੈ।
ਨਾ ਕੋਈ ਆਇਆ। ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਸਾਰੇ ਹੁਣ ਕੀ ਕਰਨਾ ਹੈ। ਮੈਂ ਭਾਜੀ ਦੋ ਕਮਰੇ ਸੀਗੇ, ਦੋਵੇਂ ਕੱਚੇ ਸੀਗੇ।
ਮਨ 'ਚ ਹਾਂਜੀ।
ਪਹਿਲਾਂ ਤਾਂ ਦੋਵੇਂ ਇਕੱਠੇ ਡਿੱਗ ਪਏ ਜਿਹੜੀ ਗੱਲ ਆ, ਇਹ ਚੱਕਰ ਬਣਿਆ।
ਉਹਦੇ ਮਕਾਨ ਨੇ ਇੱਕ ਮਜਬੂਰੀ ਦੇ ਦਿੱਤੀ ਵੀ ਤਰਪਾਲ 'ਚ ਰਹਿਣ ਦੀ।
ਬਹੁਤ ਜ਼ਿਆਦਾ ਭਾਜੀ ਮਜਬੂਰੀ ਦੇ ਦਿੱਤੀ ਜਿਹੜੀ ਗੱਲ ਆ।
ਜਿਹੜੇ ਵੀਰ ਆ ਸਾਡੇ ਪੰਜਾਬੀ ਵੀਰ ਆ, ਬਹੁਤ ਮਦਦ ਕੀਤੀ ਹੜ੍ਹਾਂ ਦੇ ਵਿੱਚ ਉਹਨਾਂ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਤੁਸੀਂ?
ਹਾਂਜੀ ਭਾਜੀ। ਭਾਈ ਜੇ ਚਲੋ ਸਾਡੇ ਵੀ ਕਦੇ ਵੇਖ ਲੈਣਗੇ ਵੀਡੀਓ ਦੀ ਆ ਕਿਸੇ ਨੂੰ ਤੇ ਕਹਿਣ ਤੇ ਹੈਲਪ ਕਰ ਦੇਣਗੇ ਭਾਜੀ, ਕੋਠੇ ਕਿਤੇ ਪਾ- ਪੈ ਜੂਗੀ, ਕਿਤੇ ਛੱਤ ਆ ਜੂਗੀ ਬੱਚਿਆਂ ਦੇ ਸਿਰ ਤੇ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਭਾਜੀ ਮੇਰੇ ਤਿੰਨ ਬੱਚੇ ਆ, ਗੁੜੀਆ ਵੱਡੀ ਵਿਆਹੀ ਆ, ਦੋ ਬੱਚੇ ਆ ਪੜ੍ਹਦੇ ਆ, ਘਰ ਦੇ ਆ, ਤੇ ਵੱਡਾ ਭਰਾ ਵਾ ਮੇਰਾ, ਉਹ ਵਿਚਾਰਾ ਥੋੜ੍ਹਾ ਸਿੱਧਾ ਵਾ।
ਵਾਈਫ ਕੀ ਕਰਦੇ ਉਹਦੀ?
ਵਾਈਫ ਘਰ ਦਾ ਹੀ ਕੰਮ ਭਾਜੀ।
ਅਜੇ ਤਾਂ ਸਮਾਨ ਹੀ ਉਹ ਸਾਨੂੰ ਸਟਾਫ ਵਿਚਾਰਾ ਦੇ।